ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਤੇ ਲੋ ਜੀ, ਘੁੰਮ ਰਹੇ ਆ ਖੇਤਾਂ ਦੇ ਵਿੱਚ, ਸਵੇਰ ਦਾ 7 ਵਜੇ ਦਾ ਟਾਈਮ ਹੈ ਜੀ। ਠੰਡ ਆ ਜੀ ਜਿਹੜੀ ਹੋਈ ਵੀ ਆ ਪੂਰੀ, ਤੇ ਕਾਫੀ ਦਿਨ ਬਾਅਦ ਬਲੌਗ ਪੈਣਾ। ਇਹ ਵੀ ਕਾਰਨ ਹੈ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਲੰਗਰ ਲਾਇਆ ਵਾ ਤਾ, ਉੱਥੇ ਗਏ ਵੇ ਤੇ ਉੱਥੇ ਸੇਵਾ ਚੱਲ ਰਹੀ ਸੀ, ਤੇ ਮੁੜ ਕੇ ਆਪਣੇ ਘਰ ਪਹੁੰਚ ਗਏ। ਤੇ ਹੁਣ ਘਰ ਵੀ ਜਾਣਾ, ਬੱਚੇ ਲੱਗੇ ਹੋਏ ਆ ਕੰਮ ਆਪਣੇ। ਇੱਧਰ ਵਿੱਚੇ ਵਿੱਚ ਮਲਕੀਤ ਬਾਈ ਵੀ ਖੜਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ, ਧੰਨਵਾਦ ਹੈ ਜੀ। ਤੁਸੀਂ ਆਪਾਂ ਨੇ ਗੱਡੀ ਲੱਤੀ ਆ, ਬਹੁਤ ਵਧੀਆ ਵਧੀਆ ਵਿਸ਼ ਹੈ ਜਿਹੜੀ, ਵਧਾਈਆਂ ਦਿੱਤੀਆਂ। ਇੱਕਣਾ ਹੀ ਬਾਬਾ ਤੁਹਾਨੂੰ ਵੀ ਚੜਾਈਆਂ ਚੜ੍ਹਦੀਆਂ ਕਲਾ ਵਿੱਚ ਰੱਖੇ। ਤੇ ਚਲੋ ਜੀ, ਬਾਕੀ ਪਿਛਲੇ ਕੈਮਰੇ ਨਾਲੇ ਤੁਹਾਨੂੰ ਦਿਖਾ ਦਿੰਦੇ ਆ ਲੱਗੇ ਵੇ ਕੰਮ। ਤੇ ਧੁੰਦ ਅੜੀ ਖੜੀ ਹੈ, ਮਲਕੀਤ ਬਾਈ ਨਾਲ ਵੀ ਮਿਲਾਉਂਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੌਸਮ ਇੱਧਰ ਅੜਿਆ ਪਿਆ ਤੇ ਧੂਣੀ ਹਲੇ ਲਾਈ ਨਹੀਂ। ਤੇ ਇੱਧਰ ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਫਿਰ ਠੰਡ 'ਚ ਨਿਕਲਿਆ ਬਾਹਰ ਹੈ?
ਹੁਣ ਨਿਕਲਿਆ ਤਾਂ ਬਾਹਰ ਨੂੰ।
ਹਾਂ।
ਮਾਂ ਮਾਰੀ ਖੇਤਾਂ ਕਿੰਨੀ ਨੂੰ ਗੇੜਾ।
ਨਾ ਤੂੰ ਫਿਰ ਉੱਥੇ ਲੰਗਰ 'ਚ ਨਹੀਂ ਆਇਆ ਪਰ ਪਿੱਛੇ?
ਤੇ ਮੈਂ ਤਾਂ ਯਾਰ ਫਿਰ ਮੇਰਾ ਔਖਾ, ਤੇ ਮੈਂ ਪਹਿਲਾਂ ਹੀ ਕਹਿ ਦਿੱਤਾ ਮੈਂ ਮੇਰਾ ਔਖਾ ਹੈ।
ਹਾਂ।
ਨਾ ਬਹੁਤ ਸੇਵਾਦਾਰ ਤੇ ਬਹੁਤ ਵਾਧੂ,
ਚੱਲ ਉੱਥੇ ਬਾਈ ਸੇਵਾਦਾਰ ਵੀ ਤੀ, ਮਹਾਰਾਜ ਦੀ ਕਿਰਪਾ ਨਾਲ ਸੰਗਤ ਵੀ ਬਹੁਤ ਆਈ ਇਸ।
ਬਹੁਤ ਸੰਗਤ ਸੀ। ਹਾਂ, ਦੇਖਦਾ ਰਿਹਾ ਮੈਂ, ਬਹੁਤ ਸੰਗਤ ਸੀ
ਠੀਕ ਨੇ, ਹਾਂ, ਸੰਗਤ ਬਹੁਤ ਤੀ। ਤੇ ਬਹੁਤ
ਯਾਰ। ਅੱਗੇ ਪਹਿਲੇ ਦਿਨ ਭੀੜ ਨਹੀਂ, ਜਾਮ ਨਹੀਂ ਲੱਗਦਾ ਹੁੰਦਾ।
ਪਹਿਲੇ ਦਿਨ ਅਸੀਂ ਰਾਤ ਨੂੰ 1:45 ਵਜੇ ਪਹੁੰਚੇ ਆ, ਦੇਖ ਲੈ।
ਪਹਿਲੇ ਦਿਨ ਜਾਮ ਲੱਗ ਗਏ ਕਹਿੰਦੇ, ਫੇਰ ਕਹਿੰਦੇ ਉਹ 3-4 ਦਿਨ ਪਹਿਲਾਂ ਦੇ ਜਾਮ ਲੱਗਦੇ ਆ।
ਹਾਂ, ਦੇਖ ਲੈ, ਇੰਨੀ ਸੰਗਤ, ਮਾਨਸਾ ਤੱਕ ਦੇ ਲੋਕ ਬਾਈ ਟਰਾਲੀਆਂ, ਟਰੈਕਟਰ, ਗੱਡੀਆਂ 'ਚ ਪਹੁੰਚੇ ਵੇ ਤੇ ਦੇਖ ਲੈ ਉਧਰ ਨੂੰ ਤੇਰਾ ਯੂਪੀ, ਯੂਪੀ ਤੇ।
ਆਹੋ, ਫਿਰ ਜਾਣਾ ਵੀ ਚਾਹੀਦਾ ਬਾਈ, ਜਾਣਾ ਵੀ ਜ਼ਰੂਰ ਹੈ।
ਹਾਂ,
ਹੁਣ ਅਸੀਂ ਜਾਊਂਗੇ, ਹੁਣ ਮੱਥਾ ਟੇਕ ਕੇ ਆਉਂਗੇ ਬਾਅਦ ਮਾ। ਹੁਣ ਨਵੇਂ ਸਾਲ ਤੇ ਪਹਿਲਾਂ ਟੇਕ ਦਈਏ ਚਾਹੇ ਚਾਹੇ ਬਾਅਦ ਮਾ ਟੇਕ ਦਈਏ।
ਨਵੇਂ ਸਾਲ ਵਾਲੇ ਦਿਨ। ਹਾਂ,
ਲੋਹੜੀ ਥਾਈਂ ਪੂਰਾ ਰਸ਼ ਰਹਿੰਦਾ, ਲੋਹੜੀ ਥਾਈਂ ਖੜ ਕੇ ਮੱਥਾ ਟੇਕਣਾ ਪੈਂਦਾ ਉੱਥੇ, ਹੈ ਕਿ ਨਹੀਂ?
ਲੋਹੜੀ ਤੱਕ ਇੱਕਣਾ ਹੀ ਭੀੜ ਰਹਿਣੀ ਆ। ਹਾਂ ਹਾਂ, ਪੂਰਾ ਰਸ ਲੋਹੜੀ ਤੱਕ ਐਨ ਰਹਿਣਾ।
ਹਾਂ, ਜਾ ਕੇ ਆਉਣਾ ਜ਼ਰੂਰ, ਮੱਥਾ ਟੇਕ ਕੇ ਆਉਣਾ।
ਹੂੰ।
ਐਂ ਤਾਂ ਊਂ ਵੀ ਸਾਡੇ ਕਿਹੜਾ ਵੱਜ ਲੈਂਦਾ ਉੱਧਰ ਨੂੰ ਜਾ ਟੇਕ ਆਉਂਦੇ ਆ।
ਆਓ ਜਾਂ ਨਿੰਦਰ ਕੋਲ ਨੂੰ ਜਾਂਦੇ ਆ। ਲੈ ਬਾਈ,
ਹਾਂ, ਵਿੱਚ ਵਿਚਾਲੇ ਵਿੱਚ ਆ ਜਾਂਦਾ, ਮੂਹਰੇ ਨੂੰ ਲੱਗਦੀ ਗੁਰਦੁਆਰੇ ਦੇ।
ਹਾਂ ਹਾਂ, ਜਦੋਂ ਕੁੜੀ ਕੋਲ ਨੂੰ ਜਾਂਦਾ ਬਾਈ ਮਲਕੀਤ ਬਾਈ ਕਹਿੰਦਾ।
ਹਾਂ,
ਤੇ ਬਾਈ ਆਹ ਕਣਕੇ ਬੀਜ ਹੋ ਗਈ ਹੈ,
ਕਣਕ ਯਾਰ, ਕਣਕ ਮੇਰੀ ਗੱਲ ਸੁਣ ਲਾ, ਹੁਣ ਕਣਕ ਬੀਜ ਤਾਂ ਦਿੱਤੀ, ਪਹਿਲਾਂ ਕਣਕ 10 ਦਿਨ ਮੈਂ ਜੰਮਦੀ ਸੀ, 20 ਦਿਨ ਲਾਊਗੀ, ਉੱਥੇ ਹੀ ਪਿਆ ਜਿਹੜਾ ਦਾਣਾ ਉਂਗਲ ਉਨੀ ਪਿਆ, ਠੰਡ ਵਾਲੇ ਨਹੀਂ,
ਠੰਡ ਨੇ ਨਿਕਲਣ ਦੇਣੀ। ਹੁਣ ਤਾਂ 15 ਦਿਨ। ਹਾਂ, ਠੰਡ ਹੈ ਉਹ ਹੁਣ ਨਹੀਂ ਨਾ ਤੇਰਾ ਗਰਮੈਸ਼ ਨਹੀਂ ਮਿਲਦੀ ਦਾਣੇ ਨੂੰ।
ਗਰਮੈਸ਼ ਨਹੀਂ ਮਿਲਦੀ। ਹੁਣ 12 ਵਜੇ ਧੁੰਦ ਧੁੰਨੀ ਕਿਤੇ ਇਹ ਸਵਾ ਜਿੱਦਾਂ ਦੀ ਆ ਸੀਦੀ ਜੋੜ ਮਿਲ ਚੱਲੇ ਆ, ਉਦੋਂ ਦੀ ਧੁੰਦ ਗਿਣ ਲੱਗੀ, ਉਹਦੇ ਪਹਿਲਾਂ ਕੋਈ ਧੁੰਦ ਨਹੀਂ ਵੀ ਹੈਗੀ।
ਹਾਂ ਹਾਂ, ਸਹੀ ਗੱਲ ਹੈ।
ਦੁਨੀਆ ਨੂੰ ਅਹਿਸਾਸ ਕਰਾਤਾ ਵੀ ਇੰਨੀ ਠੰਡ ਸੀ, ਹੈ ਕਿ ਨਹੀਂ?
ਹਾਂ, ਇਹ ਤਾਂ ਹੁੰਦਾ ਹੀ ਹੈ ਹਰੇਕ ਸਾਲ ਯਾਰ, ਅਹਿਸਾਸ ਤਾਂ ਹੁੰਦਾ ਹੀ ਹੈ।
ਹਾਂ, ਨਹੀਂ ਕਹਿੰਦੇ ਤੇ ਵੀ ਇੱਥੇ ਧੁੰਦ ਨਹੀਂ ਪੈਣੀ, ਉਹੀ ਦਿਨ ਆ ਗਏ, ਦੇਖ ਲਾ।
ਠੀਕ ਨੇ। ਹਾਂ, ਨਹੀਂ ਤਾਂ ਹੁਣ ਉਰੇ ਰੌਣਕ ਲੱਗੀ ਰਹਿਣੀ ਤੇ ਹਾਲੇ ਰਾਤ ਦੇ ਸਾਰੀ ਪਈ ਹੈ।
ਸਾਰੇ ਸੁੱਤੇ ਪਏ ਐ।
ਫਿਰ ਬਾਈ ਆਏ ਆ ਨਾ ਵੀ ਲਗਾਤਾਰ ਕੰਮ ਚੱਲਿਆ।
ਉਹੀ ਗੱਲ ਹੈ, ਬੰਦਾ ਥੱਕ ਜਾਂਦਾ ਯਾਰ।
ਠੀਕ ਨੀ? ਤੇ ਹੋਰ ਬਾਈ, ਗੰਨੇ ਦੀਆਂ ਪਰਚੀਆਂ ਆਈ ਜਾਂਦੀਆਂ?
ਆਈ ਜਾਂਦੀ, ਫੇਰ ਲੱਦਣੀ ਸਵੇਰ ਨੂੰ।
ਚੱਲ ਠੀਕ ਆ।
ਆਈ ਜਾਂਦੀ ਆ।
ਲੈ ਬਾਈ, ਹੁਣ ਦੇਖੋ, ਹੋਰ ਤੇ ਕੁਛ ਨਹੀਂ ਦਿਖਦਾ। ਉਹ ਸਾਹਿਬਜੋਤ ਦੇ ਗੰਨੇ ਤੇ ਗਾਹਾਂ ਕੁਛ ਨਹੀਂ ਦਿਖ ਰਿਹਾ, ਲੈ। ਠੀਕ ਨੀ?
ਰਾਤ ਤਾਂ ਕਹਿੰਦੇ ਐਂ ਵੀ ਨਹੀਂ ਤਾਂ ਦਿਖਦਾ, ਹਸ ਵੀ ਕਹਿੰਦਾ ਐਂ ਵੀ ਨਹੀਂ ਤਾਂ ਦਿਖਦਾ ਮੂਹਰੇ ਕੁਛ, ਰਾਤ ਇੰਨੀ ਧੁੰਦ ਆ ਗਈ ਤੀ।
ਹਾਂ, ਆਹੋ, ਮੂਹਰੇ ਅਸੀਂ ਟਰੈਕਟਰ 'ਚ ਤੇ।
8 ਵਜੇ ਪੂਰੀ ਧੁੰਦ ਆਈ ਹੈ, ਫਿਰ ਉਹ ਉਹਦੇ ਕਰਕੇ ਹੀ ਲਾਈਟ ਨੱਠੀ ਆ ਇਹ।
ਹਾਂ
ਕੋਈ ਡਿਸਕ ਡੁਸਕ ਲੀਕ ਹੋ ਜਾਵੇ।
ਹਾਂ, ਲਾਈਟ ਹੁਣ ਤੱਕ ਨਹੀਂ ਆਈ, ਆਈ ਨਹੀਂ ਆਪਣੇ ਲਾਈਟ ਹੁਣ ਤੱਕ।
ਉਸ ਵਾਂਗ ਮੀਂਹ ਮੰਗਣਾ ਕਰੀ ਉਸ ਰਾਤ 8 ਵਜੇ ਐ ਪਤਾ ਲੱਗਦਾ ਵੀ ਕਿੰਨੀ ਹਜੇ ਦਿਖਦੀ।
ਦੇਖ ਲਾ, ਅਸੀਂ ਜਦ 9 ਵਜੇ ਪਹੁੰਚੇ ਆ, ਖਸਵੀਰ ਪਿੱਛੇ ਹੀ ਤਾਂ ਟਰੈਕਟਰ ਬਰਾਬਰ ਬਰਾਬਰ ਲਾਈਟਾਂ ਦੇਖਣ ਤੇ ਹਟ ਜਾਂਦੇ ਤੇ ਖੰਭੇ ਜਿੰਨੀ ਦੂਰ ਤੇ।
ਹੂੰ। ਆਹੋ ਫੇਰ।
ਦੇਖ ਲਾ, ਹਲੇ ਅਮਨ ਮੂਹਰੇ ਤਾਂ, ਤੀਆ ਟਰੈਕਟਰ ਪਿੱਛੇ ਤਾਂ।
ਹੂੰ।
ਚਲੋ ਬਾਈ, ਚੱਲ ਰਿਹਾ ਕੰਮ ਮਹਾਰਾਜ ਦੀ ਕਿਰਪਾ ਨਾਲ। ਤੇ ਤੁਹਾਨੂੰ ਉੱਥੇ ਹੁਣ ਕਣਕ ਕੰਨੀ ਵੀ ਤੁਹਾਡਾ ਗੇੜਾ ਮਰਾ ਦੇਣਾ ਤੇ ਫਿਰ ਚੱਲਦੇ ਜੀ ਘਰ। ਲੋ ਜੀ, ਪਹੁੰਚ ਗਏ ਇੱਧਰ ਕਣਕ ਕੰਨੀ ਵੀ। ਤੇ ਦੇਖੋ ਬਾਈ, ਲਹਿਰਾਂ ਮਾਰਦੀ ਕਣਕ ਉੱਪਰ ਤੇ ਮੋੜੀ ਪਈ ਹੈ, ਕਿਉਂਕਿ ਓਸ ਜੀ ਬਹੁਤ ਆ ਪੱਤਿਆਂ ਪਰ। ਆ ਦੇਖੋ, ਇੱਕਣਾ ਹੀ ਸਾਰੀ ਕਣਕ ਬਾਈ ਇੱਕਣਾ ਮੁੜੀ ਪਈ ਹੈ। ਚਲੋ ਕਣਕ ਵੀ ਮਹਾਰਾਜ ਦੀ ਕਿਰਪਾ ਨਾਲ ਖੜੀ ਹੈ ਜੀ ਪੂਰੀ ਐਨ ਸਟੇਜ ਪਰ ਤਕੜੀ। ਤੇ ਚਲੋ ਵਧੀਆ ਜੀ, ਮੌਸਮ ਤਾਂ ਤੁਸੀਂ ਪਿੱਛੇ ਦੇਖ ਲਿਆ ਤਾਂ ਉਹ ਦੇਖੋ ਬਾਈ, ਇੱਕਣਾ ਹੀ ਇਹ ਹੈ ਜੀ। ਸਾਜਰੇ ਸਾਜਰੇ ਇੱਕਣਾ ਖੇਤ ਕੰਨੀ ਨੂੰ ਜਾਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਜੀ। ਆਹ ਦੇਖੋ, ਆਹ ਕਹੀ ਜਾਂਦੀ ਆਪਣੇ ਖੇਤਾਂ ਨੂੰ, ਉਰੇ ਤਾਂ 1.5 ਕਿਲੋਮੀਟਰ ਖੇਤ ਹੈ ਜੀ। ਚਲੋ ਹੁਣ ਆਪਾਂ ਨੇ ਜਾਣਾ ਜੀ ਘਰ, ਜਾ ਕੇ ਪ੍ਰਸ਼ਾਦਾ ਛਕਣਾ। ਕੀ ਕਰਦੇ ਆ ਪਰਮ ਨਹੀਂ, ਉਹ ਵੀ ਤੁਹਾਨੂੰ ਦਿਖਾਉਂਦਾ। ਚਲੋ ਬਾਈ, ਕਣਕ, ਮੌਸਮ, ਸੂਰਜ ਨਹੀਂ ਨਿਕਲਣਾ ਤੇ ਪਤਾ ਹੀ ਲੱਗ ਜਾਂਦਾ ਸੂਰਜ ਨਿਕਲਦਾ, ਦਿਨ ਦੀ ਚਮਕ ਥੋੜ੍ਹੀ ਜਿਹੀ ਪੈਣ ਲੱਗ ਜਾਂਦੀ। ਚਲੋ ਜੀ, ਹੁਣ ਘਰ ਨੂੰ ਚੱਲਦੇ ਆ। ਲੋ ਬਾਈ, ਖੇਤ ਤੋਂ ਬਾਅਦ ਪਹੁੰਚ ਗਏ ਘਰ। ਧੁੰਦ ਨਹੀਂ ਉਤਰਦੀ ਲੱਗਦੀ, 9:30 ਦਾ ਟਾਈਮ ਹੋ ਗਿਆ। ਤੇ ਚਲੋ ਅੰਦਰ ਨੂੰ ਚੱਲਦੇ ਆ। ਅੰਦਰ ਵੀ ਹਲੇ ਉੱਗ ਸੁੱਗ ਕੋਈ ਨਹੀਂ। ਤੇ ਇੱਧਰ ਸਰਦਾਰਨੀ ਲੱਗੀ ਵੀ ਆ, ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਲੱਗੀ ਵੀ ਕੰਮ, ਮੂਲੀਆਂ ਵਾਲੇ ਪਰੌਂਠੇ ਹੈਂ।
ਹਾਂਜੀ, ਮੂਲੀਆਂ ਵਾਲੇ ਪਰੌਂਠੇ। ਹਾਂਜੀ, ਬੱਚੇ ਘਰ ਆ, ਹੁਣ ਛੁੱਟੀਆਂ ਹੋਈਆਂ ਨੇ, ਤੁਹਾਨੂੰ ਪਤਾ ਰੋਜ਼ ਨਵੀਂ ਨਵੀਂ ਡਿਮਾਂਡ ਮਾਰ ਦਿੰਦੇ ਆ।
ਅੱਛਾ
ਕਦੇ ਮੰਮਾ ਆਲੂ ਵਾਲੀ ਰੋਟੀ ਦੇ ਪਰੌਂਠੇ, ਕਦੇ ਮੂਲੀਆਂ ਵਾਲੇ ਜੀ, ਕਦੇ ਮੇਥਿਆਂ ਵਾਲੇ।
ਅੱਛਾ, ਹਾਂ ਹਾਂ, ਮੇਥੇ ਵਾਲੀ ਰੋਟੀ ਖਾ ਲਈ?
ਫਿਰ ਤਾਂ ਹੁਣ ਚੱਲ। ਹਾਂਜੀ, ਮੇਥੇ ਵਾਲੀ ਖਾ ਲਈ ਤੀ ਜੀ ਕੱਲ। ਤੁਸੀਂ ਹੈ ਨਹੀਂ, ਹੁਣ 2-3 ਦਿਨ ਦੇ ਘਰ ਨਹੀਂ ਤੇ ਜੀ ਫਿਰ।
ਹਾਂ, ਠੀਕ ਆ, ਠੀਕ ਆ ਬਾਈ, ਮੈਂ ਘਰ ਨਹੀਂ ਤਾਂ ਤੇ ਪਿੱਛੇ ਤੇ ਫਿਰ ਪਰਮ ਦੀਆਂ ਡਿਮਾਂਡਾਂ ਪੂਰੀਆਂ ਹੋਈਆਂ ਹੈ।
ਹਾਂਜੀ, ਸ਼ਰਾਰਤੇ ਬਹੁਤ ਕਰਦੇ, ਬਿਠਾਲੇ ਹੋਏ ਜੀ, 12 ਵਜੇ ਤੱਕ ਬੈਠੇ ਰਹਿੰਦੇ ਆ ਰਜਾਈ ਵਿੱਚ।
ਕਿਆ ਕਹਿੰਦਾ? ਠੀਕ ਆ, ਬਾਹਰ ਤੋਂ ਠੰਡ ਬਹੁਤ ਆ।
ਠੰਡ ਬਹੁਤ ਹੈ, ਧੁੰਦ ਨਹੀਂ ਉਤਰਦੀ ਹੈ 12 ਵਜੇ ਤੱਕ ਤਾਂ।
ਹਾਂ, ਸੂਰਜ ਨਹੀਂ ਅੱਜ ਨਿਕਲਦਾ, ਮੁਸ਼ਕਲ ਹੈ।
ਨਹੀਂ, ਆ ਜਾਂਦਾ ਜੀ 12-1 ਵਜੇ ਤੱਕ ਤਾਂ।
ਅੱਛਾ, ਠੀਕ ਆ।
ਹਾਂਜੀ, ਇੱਕ ਵਾਰ ਤਾਂ ਨਾਮ ਹੀ ਹੋ ਜਾਂਦੀ ਸਵੇਰ ਟਾਈਮ ਜਦ ਦੇਖਦੇ ਆ, ਫਿਰ ਆ ਜਾਂਦਾ ਜੀ।
ਹਾਂ, ਚੱਲ ਠੀਕ ਆ ਫਿਰ, ਲੱਗੀ ਵੀ ਅੱਜ ਦਾ ਕੰਮ ਹੈ।
ਹਾਂਜੀ, ਬਹੁਤ
ਅੱਜ ਖਿਲਾਉਂਗੀ ਮੂਲੀਆਂ ਵਾਲੇ ਪਰੌਂਠੇ।
ਹਾਂਜੀ, ਤੁਸੀਂ ਉਹ ਖੇਤ ਨੂੰ ਲੰਘ ਕੇ ਤੇ ਗੇੜੀ ਲਾਉਣਾ। ਮੈਂ ਗੱਦੀ ਰੋਟੀ ਹਾਂਜੀ।
ਹਾਂ, ਖੇਤ ਨੂੰ ਤਾਂ ਫਿਰ ਮੈਂ ਸਾਜਰੇ ਚਲੇ ਗਿਆ ਤਾ, ਮੈਨੂੰ ਤਾਂ ਐਂ ਤਾਂ ਵੀ ਤੂੰ।
ਥੋੜਾ ਠੰਡੀਆਂ ਹੁੰਦੀਆਂ ਨਾ ਜੀ, ਥੋੜਾ ਜਿਹਾ ਟਾਈਮ ਲੱਗਦਾ, ਥੋੜਾ ਠੰਡੀਆਂ ਹੁੰਦੀਆਂ ਸਵੇਰ ਟਾਈਮ ਹੁੰਦੀਆਂ।
ਹੂੰ। ਹਾਂ, ਮੂਲੀ ਠੰਡੀ ਹੁੰਦੀ ਹੈ।
ਲਓ ਬਾਈ, ਪਾਪਾ ਜੀ ਨੇ ਜਿਹੜੀਆਂ ਮੂਲੀਆਂ ਲਾਈਆਂ ਤੇ ਤੁਸੀਂ ਦੇਖੀਆਂ ਬਟਨਾਂ ਫਿਰ।
ਹਾਂਜੀ, ਪਾਪਾ ਸਲਾਦ ਵਾਸਤੇ ਲਿਆਏ ਤੇ ਸ਼ਾਮ ਨੂੰ ਕੱਲ।
ਚੱਲ ਕੋਈ ਨਹੀਂ, ਫਿਰ ਪੰਮੂ ਨੇ ਦੇਖ ਲਈਆਂ।
ਹਾਂਜੀ।
ਠੀਕ ਨੀ? ਤੇ ਆਹ ਦੇਖੋ ਬਾਈ, ਹੋ ਗਿਆ ਮਸਾਲਾ।
ਸਲਾਦ ਵੀ ਬਥੇਰਾ ਖਾਂਦੇ ਆ ਮੂਲੀਆਂ ਦਾ ਤਾਂ।
ਹਾਂ, ਸਲਾਦ ਤੇ ਬਾਕੀ ਸਾਰੀ ਤਿਆਰੀ ਹੈ। ਹੈਂ, ਚੱਲ ਪਾ ਤੂੰ ਮਸਾਲਾ, ਮੈਂ ਪਰਮਰਾ ਨੂੰ ਮਿਲਿਆ ਵਾਂ।
ਹਾਂਜੀ। ਹਾਂਜੀ।
ਠੀਕ ਆ। ਲਓ ਬਾਈ, ਇੱਧਰ ਚੱਲਦੇ ਆ, ਪੰਮੂ ਰਾਈ ਵੀ ਅੰਦਰ ਆ। ਹਾਂ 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 ਹਾਂ, ਹੋ ਬੱਲੇ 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 ਬਈ, ਬੰਦੇ ਸਾਰੇ ਹੀ ਪਏ ਆ। ਅਮਨ ਇੱਧਰ ਪਿਆ ਆ ਪਿਆ, ਔਰ ਇਹਨੂੰ ਆ ਕੇ ਸਤਿ ਸ਼੍ਰੀ ਅਕਾਲ ਬੁਲਾ, ਇੱਥੇ ਨੂੰ ਆ ਬਈ ਜਸ਼ਨ ਆ। ਚੱਲ ਪੰਮੂ ਨੂੰ ਆ ਜਾਣ ਦੇ ਪਹਿਲਾਂ। ਆਏ ਹਾਏ ਆਏ ਹਾਏ ਆਏ ਹਾਏ, ਖੜ ਕੇ ਬੁਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਹੈਗੀ ਹੈ ਬਾਈ। ਇਹਦੇ ਨਾਲ ਖੜ ਜਾ, ਸਿੱਧਾ ਖੜ। ਇਹਦੇ ਕਲੇਡੂ ਨਿਕਲਿਆ ਬਾਈ, ਇਹਨੂੰ ਹੁਣ ਦਵਾਈ ਦਵਾ ਕੇ ਲਿਆਉਣੀ ਹੈ। ਮੈਨੂੰ ਹੁਣੇ ਪਤਾ ਲੱਗਿਆ ਹੈ।
ਹਾਂਜੀ।
ਹਨਾ ਨਿਕਲਿਆ ਤਾਂ। ਹਾਂ, ਆਹ ਦੇਖੋ ਬਾਈ, ਸ਼ਰਾਰਤੀ ਮੈਨ। ਇਹ ਆ ਕਿੱਥੇ ਗਿਰਿਆ ਇਹ?
ਬਾਹਰ।
ਬਾਹਰ ਕਿੱਥੇ ਹੈਂ? ਕਿੱਥੇ ਗਿਰਿਆ ਬਈ?
ਇਹ ਗਿਰ ਗਿਆ ਤਾਂ ਜੀ ਪਿੱਛੇ ਤੇ।
ਹੈਂ?
ਗਿਰ ਗਿਆ ਤਾਂ ਪਿੱਛੇ ਤੇ, ਪੌੜੀ ਪਰ ਤੇ ਉਤਰਦਾ ਤਾਂ ਅੱਖ ਰਗੜ, ਉਹ ਗੋਲੀ ਪਰ ਗਿਰ ਗਿਆ ਜੀ, ਗੋਲੀ ਵੱਜੀ।
ਅੱਛਾ,
ਹੁਣ ਤਾਂ ਠੀਕ ਆ, 2-3 ਦਿਨ ਨਾਲ ਲਾਉਂਦੀ ਆ ਨਾਰੀਅਲ ਦਾ ਤੇਲ ਦਵਾਈ।
ਨਾਰੀਅਲ ਦਾ ਤੇਲ ਗੋਲੀ ਪਰ ਖੇਲਣ ਵਾਲੀ ਪਰ ਤਿਲਕ ਗਿਆ।
ਹਾਂਜੀ, ਗੋਲੀਆਂ ਨਾਲ ਖੇਡ ਰਿਹਾ ਤਾ, ਉਹਦੇ ਪਰ ਵੱਜਿਆ ਵਾਂਗੂ ਲੋਟਣੀਆਂ ਤੇ ਕਿੰਨੀਆਂ ਲਾਉਂਦਾ ਜੀ ਫਰਸ਼ ਪਰ ਇਹ।
ਅੱਛਾ, ਖੇਲ ਰਿਹਾ। ਹੁਣ ਦਰਦ ਕਿੱਥੇ ਹੋ ਰਿਹਾ ਬਈ, ਦੱਸ ਕਿੱਥੇ ਹੋ ਰਿਹਾ? ਆਹ ਦੇਖ ਬਾਈ, ਕਲੇਡੂ ਦਾ ਦਰਦ ਹੋ ਰਿਹਾ ਹੈ। ਠੀਕ ਹੈ ਲੈ ਯਾਰ ਬਾਈ, ਇੱਧਰ ਜਸ਼ਨ ਨੂੰ ਵੀ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਨਿਕਲ ਜਾ ਰਜਾਈਆਂ ਚੋਂ ਕਿ ਨਹੀਂ ਹਲੇ?
ਠੰਡ ਲੱਗਦੀ ਆ।
ਠੰਡ ਲੱਗਦੀ ਹੈ?
ਹਾਂਜੀ।
ਅੱਛਾ, ਲੈ ਬਈ ਪੰਮੂ ਫੇਰ ਮੁੜ ਕੇ ਰਜਾਈ 'ਚ ਜਾਣ ਨੂੰ ਕਰਦਾ ਹੈ। ਹਾਂ ਪੰਮੂ, ਹੁਣ ਜਸ਼ਨ ਵੀ ਪਹੁੰਚ ਗਈ ਤੇ ਇੱਧਰ ਵੀ ਤਿਆਰੀ। ਆ ਤੇਰੇ ਆਹ ਕਿਆ ਪੈ ਗਿਆ?
ਧਨੀਆ ਹੈ ਜੀ।
ਧਨੀਆ ਪਾਊਡਰ ਹੈ। ਆਹ ਅੱਛਾ, ਘਰ ਦਾ ਸੁਕਾਇਆ ਹੋਇਆ ਬਾਈ ਧਨੀਆ।
ਆਪਣਾ ਘਰ ਦਾ ਸੁਕਾਇਆ ਹੋਇਆ। ਧਨੀਆ, ਮੇਥੇ, ਪਾਲਕ, ਮੇਥੀ ਸਾਰਾ ਕੁਛ।
ਧਨੀਆ, ਮੇਥੇ, ਮੇਥੀ, ਪਾਲਕ ਨਹੀਂ ਸੁਕਾਈ ਜਾਂਦੀ। ਧਨੀਆ, ਮੇਥੇ, ਮੇਥੀ ਬਾਈ ਘਰ ਦੀ। ਇਹ ਆ ਗਿਆ ਨਮਕ। ਹਲਵਾਈ ਬਾਈ ਸਾਡਾ ਤਕੜਾ ਏ ਕੁੱਕ, ਧੰਨਵਾਦ ਇਹਦਾ ਜਿਹੜਾ ਵਧੀਆ ਵਧੀਆ ਪਕਵਾਨ ਬਣਾ ਕੇ।
ਇਹ ਆਪਣਾ ਹੱਸਦਾ, ਕਹਿੰਦਾ ਮਿਰਚ ਤੇਜ਼ ਹੀ ਰੱਖਿਓ।
ਹੈਂ?
ਆਪਣਾ ਹੱਸਦਾ ਜੀ, ਕਹਿੰਦਾ ਮਿਰਚ ਤੇਜ਼ ਰੱਖਿਓ, ਮੈਂ ਬੱਚਿਆਂ ਨੇ ਵੀ ਤਾਂ ਖਾਣੇ ਵਿੱਚ।
ਅੱਛਾ, ਕਹਿੰਦਾ ਮਿਰਚ ਤੇਜ਼ ਰੱਖਿਓ।
ਮੈਂ ਤਾਂ ਅਲੱਗ ਲੈ ਲੈਂਦੇ ਹੁੰਦੇ।
ਉਹ ਬਾਈ ਮਿਰਚ ਖਾਂਦਾ ਤੇਜ਼, ਤੇ ਆਹ ਸਾਡੇ ਗੋਲੂ ਰਾਈ ਘੱਟ ਖਾਂਦੇ ਆ।
ਜੀ।
ਹੈਂ, ਜਸ਼ਨ ਤਾਂ ਕੋਲੇ ਆ ਗਈ, ਵੇਟਿੰਗ ਕਰਦੀ ਵੀ ਮੰਮੀ ਕਦ ਪਰੌਂਠਾ ਦੇਵੇ।
ਹਾਂਜੀ।
ਪਰ ਟਾਈਮ ਲੱਗ ਜਾਂਦਾ ਜੀ, ਪਾਣੀ ਕੱਢਿਆ ਜਾਂਦੇ, ਪਾਣੀ ਦੇਖੋ ਕਿੰਨਾ ਨਿਕਲਿਆ ਮੂਲੀ ਦਾ।
ਹਾਂ, ਇਹ ਲਾਹੇਵੰਦ ਹੁੰਦਾ ਜੇ ਪੀਣਾ ਹੈ।
ਹਾਂਜੀ, ਮੈਂ ਤਾਂ ਹੀ ਰੱਖਿਆ ਵਾ ਸਾਂਭ ਕੇ, ਮੈਂ ਛਾਣ ਕੇ ਪੀਉਂਗੇ ਫਿਰ।
ਹੈਂ? ਅੱਛਾ, ਤੂੰ ਹੀ ਪੀ ਲਈ, ਹੋਰ ਤਾਂ ਕਿਸੇ ਨੂੰ ਪੀਣਾ ਨਹੀਂ। ਹਲਦੀ ਥੋੜ੍ਹੀ ਜ਼ਿਆਦਾ ਹੀ ਪਾ ਦੇ ਕਰ, ਹਲਦੀ ਤਾਂ ਲਾਹੇਵੰਦ ਹੈ।
ਹਾਂਜੀ, ਇਹ ਗੱਲ
ਇਹ ਬਾਈ ਘਰ ਦੀ ਹਲਦੀ ਸਾਡੀ, ਚੱਕ ਫੱਟੇ। ਚਲੋ ਚੱਲ ਰਿਹਾ ਕੰਮ ਹੁਣ। ਜਸ਼ਨ ਤਾਂ ਤਵੇ ਕੰਨੀਓ ਦੇਖੀ ਜਾਂਦੀ ਖੜੀ ਹੈ ਵੀ ਕਦ ਮੰਮੀ ਪਕਾ ਦੇਵੇ ਹੈ।
ਹਾਂਜੀ।
ਹੈਂ?
ਹਾਂਜੀ।
ਠੀਕ ਹੈ, ਚਲੋ ਬਾਈ ਚੱਲ ਰਿਹਾ ਕੰਮ। ਲੈ ਬਾਈ ਪਰੌਂਠਾ ਬਣਨ ਨੂੰ ਤਿਆਰ। ਇਧਰ ਜਸ਼ਨ ਦੇ ਬਾਈ, ਜਸ਼ਨ ਨੇ ਤਿਆਰੀ ਵੀ ਕਰ ਲਈ, ਦੇਖ ਲਓ ਲੈ।
ਜਸ਼ਨ ਤਾਂ ਖੜ ਵੀ ਗਈ ਪਲੇਟ ਲੈ ਕੇ।
ਹੈਂ, ਇੱਧਰ ਦਹੀਂ।
ਜਸ਼ਨ ਤਾਂ ਖੜ ਵੀ ਗਈ ਪਲੇਟ ਲੈ ਕੇ, ਨਹੀਂ ਮੰਮਾ ਦਹੀਂ ਛੇਤੀ ਰਾੜ ਕੇ।
ਹਾਂ ਬਾਈ ਉੱਧਰ ਦਹੀਂ ਪੈ ਵੀ ਗਿਆ ਹਲੇ, ਪਰੌਂਠਾ ਪਹਿਲੇ ਪੈ ਰਿਹਾ। ਹਾਂ ਪੰਮੂ ਉਡੀਕ ਰਿਹਾ ਤੈਨੂੰ ਹੈਂ?
ਹਾਂਜੀ।
ਕਿੱਕਣਾ ਵੇਟਿੰਗ ਕਰ ਰਿਹਾ ਪੰਮੂ, ਆ ਲਿਆ?
ਨਾ, ਉਹ ਆਇਆ ਨਹੀਂ, ਕਹਿੰਦਾ ਦੀਦੀ ਛੇਤੀ ਲਿਆ ਪਰੌਂਠਾ।
ਅੱਛਾ, ਕਹਿੰਦਾ ਛੇਤੀ ਲਿਆ ਪਰੌਂਠਾ।
ਕੱਲ ਸ਼ਾਮ ਨੂੰ ਦਾਲ ਬਣਾ ਲਈ ਤੀ, 2-3 ਦਿਨ ਹੋ ਗਏ ਤੇ ਪਰੌਂਠੇ ਪਰਾਂਠੇ ਖਾਂਦਿਆਂ ਨੂੰ। ਲੜ ਪਿਆ, ਕਹਿੰਦਾ ਮੰਮਾ ਫਿਰ ਮੈਂ ਦਾਲ।
ਅੱਛਾ, ਦਾਲ ਕਹਿੰਦਾ।
ਬੜੇ ਹੁੰਦਾ ਹੈ ਦਾਲ ਤੇ। ਮੈਂ ਮੂੰਗੀ ਮਸਰੀ ਦਾਲ ਬਣਾ ਲਈ ਤੇ ਸਰਦੀ 'ਚ ਵਧੀਆ ਰਹਿੰਦੀ ਹੈ।
ਅੱਛਾ ਲੈ ਬਾਈ ਵਾਹਿਗੁਰੂ, ਪਹਿਲਾ ਪਰੌਂਠਾ ਪੈ ਗਿਆ, ਉਹ ਸਾਈਡ ਪਰ ਹੋ ਗਿਆ ਜ਼ਿਆਦਾ।
ਲੜ ਪਿਆ ਜਦੇ।
ਠੀਕ ਨੇ। ਲੈ ਬਾਈ ਪਹਿਲਾ ਪਰੌਂਠਾ ਹਲੇ ਉਤਰੇ ਰਿਹਾ, ਇੱਧਰ ਇੱਕ ਹੋਰ ਆ ਗਿਆ ਬੰਦਾ। ਹਾਂ ਕਿਆ ਲੈਣਾ ਆ?
ਦਾਈ।
ਦਾਈ। ਲੋ ਬਾਈ ਬੰਦਾ ਆਇਆ, ਕਹਿੰਦਾ ਮੈਨੂੰ ਦਵਾਈ ਦਵਾ ਕੇ ਲਿਆਓ ਕਲੇਡੂ ਦੀ। ਚੱਲਦੇ ਆ ਹੁਣ। ਹਾਂ ਪਰੌਂਠਾ ਵੀ ਅੱਜ ਵੇ ਹੁਣ ਹੈਂ? ਆ ਚੱਕ ਫਿਰ, ਆਹ ਦੇ ਇਹ ਆ ਲੈ, ਇਹ ਆ ਚੱਕ ਦਹੀਂ ਤੇ ਆ ਚੱਕ ਪਰੌਂਠਾ, ਰੱਖ ਦਹੀਂ ਸਾਈਡ ਪਰ। ਇਹ ਚਲੋ ਲੋ ਬਾਈ ਚੱਲ ਪਏ ਦੋ ਬੰਦੇ। ਆਰਾਮ ਨਾਲ ਠੰਡਾ ਕਰਕੇ ਖਾਣਾ। ਹਾਂ ਚਲੋ ਚਲੋ ਚਲੋ।
ਹਾਂਜੀ।
ਇਹ ਬੰਦਾ ਜੀ ਬਹੁਤ ਉਹ ਹੈ ਘੈਂਟ। ਇੱਧਰ ਉਹ ਬਿੱਲਾ ਵੀ ਝਾਕ ਕਰਨ ਲੱਗ ਗਿਆ ਹੁਣ, ਪਹਿਲਾਂ ਤੱਤਾ ਪਿਆ ਤਾ। ਚੱਕੋ ਰਜਾਈ, ਬਹਿ ਜਾ ਉਰੇ ਨੂੰ। ਇਹ ਆ ਲੈ ਬਹਿ ਜਾ ਓਏ, ਚੱਲ ਚੱਲ, ਚਾਚਾ ਨਾ ਹਮਲਾ ਕਰ ਦੇਵੇ, ਦੂਰੇ ਰਹੋ। ਠੀਕ ਹੈ, ਚਲੋ ਖਾਓ। ਲੈ ਬਈ ਬੱਚੇ ਖੁਸ਼, ਕਹਿੰਦੇ ਸਾਰੇ ਖੁਸ਼। ਇਹ ਆਹ ਲੈ ਭਾਫਾਂ ਠਾਲਤੀਆਂ ਅੰਦਰ। ਆਹ ਲੈ ਜਸ਼ਨ ਸਿਆਣੀ ਹੈ, ਇੱਕਣਾ ਪਾੜਤਾ। ਚਲੋ ਖਾ ਲਓ। ਲੋ ਬਾਈ ਰੋਟੀ ਖਾਣ ਤੋਂ ਬਾਅਦ ਬੰਦੇ ਨੂੰ ਵੀ ਦਵਾਈ ਦਵਾ ਲਿਆਂਦੀ। ਦਿਖਾ ਤਾਂ ਵੀ ਦਵਾਈ ਆ ਲਾ ਦਿਖਾਈ। ਲੈ ਬਾਈ ਦਵਾਈ ਦਵਾ ਲਿਆਂਦੀ, ਇੱਧਰ ਨੂੰ ਦਿਖਾ, ਦਿਖਾ ਇੱਧਰ ਨੂੰ। ਲੈ ਬਾਈ ਹੁਣ ਹੋ ਜਾਊਗਾ ਠੀਕ ਆ। ਕੱਦਾ ਬਾਈ ਦਾਈ ਦਾਈ ਕਰਦਾ ਹੈ। ਚਲੋ ਤਕਲੀਫ ਤੀ ਅੰਦਰ ਨੂੰ ਜਾ ਕੇ ਹੁਣ ਆਪਣੀ ਮੰਮੀ ਕੋਲ ਜਾਊਗਾ। ਲੈ ਬਈ ਸਰਦਾਰਨੀ ਹੈ, ਹਲੇ ਰੋਟੀ ਪੱਕੇ ਰਹੀ ਹੈ। ਠੀਕ ਹੈ। ਲੈ ਬਈ ਦਵਾਈ ਲੈ ਕੇ ਆ ਕੇ ਬੰਦਾ ਦੁਬਾਰਾ ਫੇਰ ਰੋਟੀ ਨੂੰ ਵੜ ਗਿਆ। ਦੇਖ ਲੈ ਜਿੱਕਣਾ ਉਹ ਹਰਜੀਤ, ਦਵਾਈ ਲੈ ਕੇ ਹੌਸਲਾ ਹੀ ਹੋ ਜਾਂਦਾ ਇਹਨੂੰ, ਹਨਾ?
ਹਾਂਜੀ।
ਹੈਂ?
ਹੌਸਲਾ ਹੀ ਹੋ ਜਾਂਦਾ, ਆਪਾਂ ਨੂੰ ਵੀ ਤਾਂ ਹੋ ਜਾਂਦਾ ਵੀ ਦਵਾਈ ਲੈ ਲਈ ਹੁਣ ਠੀਕ ਹੋ ਜਾਣਾ।
ਨਾ ਦਵਾਈ ਹਾਲੇ ਇਹਨੇ ਲੈਣੀ ਆ, ਦੇਖ ਤੈਨੂੰ ਫੜਾਈ ਆ।
ਨਹੀਂ ਵੈਸੇ ਮੈਂ ਗੱਲ ਕਰ ਰਹੀ ਹਾਂ, ਜੇ ਆਪਾਂ ਵੀ ਕਿਸੇ ਤਕਲੀਫ ਹੋ ਦਵਾਈ ਲੈ ਲੈਂਦੇ, ਆਪਾਂ ਨੂੰ ਵੀ ਤਾਂ ਹੋ ਜਾਂਦਾ ਵੀ ਹੁਣ ਦਵਾਈ ਲੈ ਲਈ,
ਉਹਦੇ ਬਾਈ ਪਹਿਲਾਂ ਰੋਟੀ ਖਾਧੀ ਨਹੀਂ, ਰੋਣ ਲੱਗ ਗਿਆ, ਕਹਿੰਦਾ ਮੈਨੂੰ ਦਵਾਈ ਦਵਾ ਕੇ ਲਿਆ।
ਲੱਗ ਗਿਆ ਜੀ ਬਹੁਤ।
ਆ ਹੁਣ ਆਉਂਦੀ ਸਾਰੇ ਫੇਰ। ਇੱਕ ਉਹ ਮੱਛੀ ਪਈ ਆ, ਉਹ ਦੇਖ ਉਧਰ, ਉਹਨੇ ਰੋਟੀ ਖਾ ਲਈ। ਹਾਂ ਸਵਾਦ ਤੇ ਪਰੌਂਠੇ?
ਹਾਂਜੀ।
ਕਿੰਨੇ?
ਆਹ ਪਰੌਂਠਾ ਖਾ ਰਿਹਾ ਬਾਈ ਦਹੀਂ ਨਾਲ। ਤੇ ਹਾਂ ਬਾਈ, ਧੰਨਵਾਦ ਤੇਰਾ।
ਸ਼ੁਕਰ ਆ ਜੀ, ਅਸੀਂ ਖਾਣ ਲੱਗੇ।
ਹੈਂ?
ਸ਼ੁਕਰ ਦੇ ਬਾਅਦ ਮਨ ਜਾ ਉਰੇ ਲੋੜਦਾ ਹੋ ਗਿਆ ਮੇਰਾ ਬਣਾਉਂਦੀ ਬਣਾਉਂਦੀ ਦਾ।
ਉਂਗਲੀਆਂ ਚੱਟਦਾ ਉਹਦੇ, ਉਹਦੇ ਉਂਗਲੀਆਂ ਚੱਟਣ ਲੱਗ ਗਿਆ ਬਾਈ।
ਇਹ ਰਾਜਾ ਪਾਪਾ ਨੇ ਮੂਲੀਆਂ ਲੈ ਕੇ ਰੱਖੀਆਂ, ਜਦ ਮੰਮਾ ਪੁੱਛਣ ਲੱਗ ਗਿਆ, ਮੰਮਾ ਕਹਿੰਦਾ ਪਰੌਂਠੇ ਬਣਾਉਂਗੇ? ਮੈਂ ਸਵੇਰੇ ਬਣਾਉਂਗੀ।
ਹਾਂ ਚੱਲ ਬਾਈ।
ਦਵਾਈ ਲੈ ਤੇ ਮਾੜਾ ਜਿਹਾ ਆਰਾਮ ਤਾਂ ਆਉਂਦਾ, ਫਿਰ ਤਾਂ ਲੱਗ ਗਿਆ ਜੀ ਖਾਣ।
ਹਾਂ, ਇੱਕ ਗੋਲੀ ਦੇ ਦਿੱਤੀ ਸੀ ਪਹਿਲਾਂ ਚੂਸਣ ਵਾਲੀ ਇਹਨੂੰ, ਜਿਹੜੀ ਦਰਦ ਵਾਲੀ ਹੈ।
ਹਾਂਜੀ। ਆ ਕਿਸ ਤਰ੍ਹਾਂ ਦੇਣੀ ਹੈ ਜੀ?
ਇਹ ਇੱਕ ਇੱਕ ਚਮਚਾ, ਠੀਕ ਆ। ਤੇ ਹਾਂ ਬਈ, ਕਿਆ ਲੈਣ ਚੱਲਿਆ ਹੋਰ?
ਦੋ ਦੋ
ਲਿਆ ਮੈਂ ਲਿਆਉਂਦਾ, ਬਹਿ ਜਾ ਉੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਲਿਆਓ ਮੇਰੇ ਪੁੱਤ, ਲਿਆਓ ਮੈਂ ਜਸ਼ਨ ਚੱਲ ਲੈ ਕੇ ਆਓ।
ਜਾ ਜਸ਼ਨ ਪੁੱਤ, ਉੱਪਰ ਪਈ ਆ ਅੱਧੀ ਰੋਟੀ, ਚੱਕ ਲਿਆ ਜਾ ਵੀਰ ਜੀ ਨੂੰ, ਜਾ ਪਰੇ।
ਠੰਡੀਆਂ ਕੱਢ ਕੇ ਆਈ ਸੀ ਮੈਂ ਪਲੇਟ 'ਚ।
ਹਾਂਜੀ।
ਤੇ ਹਾਂ ਵੀ ਠੀਕ ਹੈ, ਧੰਨਵਾਦ ਬਾਈ ਤੇਰਾ।
ਕੋਈ ਨਹੀਂ, ਧੰਨਵਾਦ ਦੀ ਤਾਂ ਕੋਈ ਗੱਲ ਨਹੀਂ।
ਤੇ ਆਹ ਸੂਟ ਮੈਨੂੰ ਲੱਗਦਾ ਪਾੜ ਕੇ ਛੱਡੂਗੀ ਹੈਂ।
ਹਾਂਜੀ, ਇਹ ਸੂਟ ਨਵਾਂ ਸਵਾਇਆ ਤਾ ਜਿੱਦਣ ਗੱਡੀ ਲੈ ਕੇ ਆਏ ਆਪਾਂ, ਬਹੁਤ ਉਦਣ ਪਾ ਲਿਆ ਜੀ ਇੱਕ ਦਿਨ ਤਾਂ, ਫਿਰ ਉੱਪਰ ਨੂੰ ਪਾ ਗਈ ਨਵਾਂ ਨਵਾਂ ਕਰਕੇ, ਅੱਜ ਹੁਣ ਘਰ ਨੂੰ ਪਾ ਲਿਆ ਜੀ।
ਹਾਂ ਹਾਂ, ਹੁਣ ਘਰ ਨੂੰ ਜਾ। ਠੀਕ
ਮੋਟਾ ਜੀ ਸਿਆਲ ਦਾ ਹੁਣ ਹਟਾ ਦੇਣਾ, ਕਿਆ ਕਹਿੰਦੇ ਰੱਖ ਕੇ।
ਠੀਕ ਹੈ,
ਅੱਜ ਤਾਂ ਨਵੇਂ ਸਾਲ ਨੂੰ ਨਵਾਂ ਹੋਰ ਸੂਟ ਮੰਗੂੰਗੀ ਜੀ ਤੁਹਾਤੇ ਲਵਾਂਗੀ ਜੀ।
ਕੋਈ ਨਹੀਂ, ਨਵਾਂ ਸਾਲ ਆ ਜਾਂਦਾ, ਸੂਟ ਦੀ ਕੋਈ ਘਾਟ ਨਹੀਂ। ਤੇ ਮੈਂ ਬੱਬੂ ਠੀਕ ਹੋ ਜਵੇ, ਹੈ ਨਾ?
ਹਾਂਜੀ, ਫਿਰ ਇੱਧਰ ਮੈਂ ਪੇਕਿਆਂ ਨੂੰ ਜਾਊਂਗੀ, ਉੱਧਰ ਨਵਾਂ ਸੂਟ ਪਾਉਂਗੀ।
ਹੈਂ, ਅੱਛਾ ਪਾ ਲਈ। ਤੇ ਉੱਧਰ ਦੇਖੀ ਉਹਦੇ, ਉਹ ਦੇਖ ਉੱਪਰ ਦਹੀਂ ਗਿਰ ਗਿਆ ਪੁੱਤ ਸ਼ਰਟ ਦੇ।
ਤੁਸੀਂ ਦਿਲ ਕਾਇਮ ਜਿਹਾ ਰੱਖਿਆ ਹੋਣਾ।
ਇਹ ਹਾਂ ਚੱਲ ਬਈ ਨਿਆਣੇ ਆ। ਇਹ ਆਹ ਲੋ, ਆ ਗਿਆ ਪਰੌਂਠਾ, ਚੱਕ। ਹਾਂ ਹੀ ਖਾਂਦਾ ਬਾਈ। ਇਹ ਆਹ ਲਓ, ਅੱਧਾ ਪਰੌਂਠਾ ਇਹਦੇ 'ਚ ਇਹਦਾ ਆ ਗਿਆ ਤਾਂ ਅੱਧਾ ਹੁਣ ਆ ਗਿਆ। ਇਹ ਚਾ ਹੁਣ ਰੱਜ ਜੂਗਾ, ਦੇ ਦੀ ਫਿਰ ਇੱਕ ਇੱਕ ਚਮਚਾ। ਮੈਂ ਚੱਲਿਆ ਮੁੜ ਕੇ ਖੇਤ।
ਹਾਂਜੀ, ਦਿੰਦੇ ਆ ਜੀ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਜਸ਼ਨ ਪਰੌਂਠਾ ਦੇ ਕੇ ਦੁਬਾਰਾ ਫੇਰ ਲੱਗ ਗਈ ਫੋਨ ਦੇਖਣ। ਖਾ ਲੈ।
ਅਜੇ ਲਾਈਟ ਨਹੀਂ ਜੀ ਹੈਗੀ, ਨਹੀਂ ਤਾਂ LCD ਲਾਈ ਹੁੰਦੀ ਆ।
ਹਾਂ, LCD।
ਉਹ ਬਰਾਲ ਨੇ ਵੀ ਤਾਂ ਹੈਗੇ ਠੰਡ ਤੇ ਕੋਈ ਇੰਤਜ਼ਾਮ ਕਰਕੇ।
ਹਾਂ ਤੇ ਹਾਂ ਬਈ ਠੀਕ ਆ ਹੁਣ, ਠੀਕ ਆ, ਦਵਾਈ ਲੈ ਲਈ। ਹਾਂ ਠੀਕ ਆ।